ਦੇਖ ਆਪਣੀ ਹੱਟ ਬਾਂਹ ਮਰੋੜ ਦਊਂਗੀ। ਕੋਈ ਕੀ ਜਾਨ ਡੰਡਾ ਆ ਮੇਰੇ ਕੋਲ।
ਆਂਟੀ। ਮੈਂ ਤਾਂ ਸੋਨੇ ਕਰਦਾ ਉਹੀ ਕੰਮ ਫੇਰ।
ਪਿਆਰ ਛੱਡ ਕੇ ਤੂੰ
ਉਹਨੂੰ ਕਿੱਦਾਂ ਚਾਹਿਆ ਸੀ।
ਇੱਥੇ ਕਿੰਨੇ ਪੈਸੇ ਲਿਖੇ ਆ?
ਆਏ ਹਾਏ, ਸੋਹਣੇ ਸੋਹਣੇ ਚਿਹਰੇ। ਸਿਸਟਮ ਬਰਾਊਨ ਮੁੰਡੇ ਦੇ ਨਾਂ ਤੋਂ ਪਛਾਣੇ ਜਾਂਦੇ, ਕਹਿੰਦੇ ਸਿਸਟਮ ਸਿਸਟਮ ਮੁੰਡਾ ਕਮਾਲਪੁਰ ਦੇ ਵਿੱਚ ਮਸ਼ਹੂਰ ਸਿਸਟਮ। ਸਾਰੇ ਕਮਾਲਪੁਰ ਨੇ ਇਕੱਠੇ ਪੈਸੇ ਪਾ ਕੇ ਮੁੰਡੇ ਨੂੰ ਚੈਨੀ ਕਰਾ ਚੈਨੀ ਕਰਾ ਕੇ ਦਿੱਤੀ। ਲਓ ਜੀ, ਅੱਜ ਆਪਣਾ ਭਰਾ ਆਇਆ ਆ ਪੋਡਕਾਸਟ ਔਜਲਾ। ਓਹੋ, ਸ਼ੂਸ਼ ਆਇਆ ਕਿਦਾ ਬੂਟ ਕਿੱਡੇ ਕਿੱਡੇ ਪਾਏ ਹੁੰਦੇ ਓਏ। ਆ ਹੁਣ ਨਾ ਕੋਈ ਖੁਸ਼ਬੂ ਖਾਜੂ, ਹੁਣ ਨਾ ਖੁਸ਼ਬੂ ਖੁਸ਼ਬੂ ਕੋਈ ਖਲਾਰ ਖਲੂਰ ਦਿਓ, ਠੀਕ ਹੈ?
ਆ ਕਿਹਨਾਂ ਨੇ ਵਾੜਤਾ ਇਹਨਾਂ ਨੂੰ? ਚਲੋ ਬਾਹਰ ਮੇਰਾ
ਜਰਾ ਹਿਸਾਬ ਨਾਲ
ਨਹੀਂ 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 ਕਰਦਾ ਕੋਈ।
ਚਲੋ ਬਾਹਰ ਮੇਰਾ ਵੀਰ।
ਸਿਸਟਮ ਪੂਰਾ ਐਨ ਪੂਰੀ ਗੱਲਬਾਤ ਐਨ ਪੂਰੀ।
ਯਸ ਕਰਾਈ ਆ।
ਯੈਸ ਕਰਾਈ ਹੈ। ਇੱਧਰ ਲਾਓ ਬਈ।
ਮੇਰੇ ਤੋਂ ਜ਼ਿਆਦਾ ਨਾ ਕੋਈ ਪਿੱਛੇ ਪਿੱਟੀ।
ਓਏ ਹੋਏ ਓਏ, ਇੱਕ ਅੱਧਾ ਗੀਤ ਹੀ ਲਾ ਦੋ।
ਇਹਨਾਂ ਨੂੰ ਕਹਿਣਾ ਸੱਦਿਆ? ਚਲੋ ਬਾਹਰ ਮੇਰਾ ਵੀਰ। ਕਿਹੜੀ ਬੱਸ ਫੜ ਕੇ ਆਏ ਚੰਡੀਗੜ੍ਹ ਨੂੰ?
ਲਓ ਜੀ ਸਰਦਾਰ ਜੀ, ਸੋਹਣੇ ਸੋਹਣੇ ਮੁਖੜੇ, ਗਰੇ ਗਰੇ ਮੁਖੜੇ ਤੇ ਕਾਲਾ ਕਾਲਾ ਚਸ਼ਮਾ। ਹੈਲੋ ਬੇ ਸਿਸਟਮ ਇੱਧਰ ਕੀ? ਉਹ ਯਾਰ, ਤੁਸੀਂ ਫੋਲਾ ਪਰਾਲੀ ਨਾ ਕਰਿਆ ਕਰੋ। ਕਿਉਂ ਫੋਲਾ ਪਰਾ ਵੇ?
ਭਰਾ ਆ ਮੇਰਾ।
ਕਿਹੜਾ ਭਰਾ ਏ ਫਿਰ ਆ ਫੋਲਾ ਪਰਾਲੀ ਨੇ?
ਇਹ ਚੰਡੀਗੜ੍ਹ ਵਾਲਾ ਭਰਾ ਆ ਮੇਰਾ।
ਮੇਰੇ ਗੱਲ ਸੁਣੋ, ਭੂੰ ਭਾ ਮਾਰਨਾ ਇੱਧਰ ਹੀ ਮਾਰ ਮੂਰ ਦੋ, ਠੀਕ ਹੈ?
ਸਹੀ ਹੈ।
ਲੈ ਵੀ ਮੁੰਡੇ ਫਲੈਟ ਲੈ ਲਿਆ। ਦੇਗੀ ਮਿਰਚ, ਅਸਲੀ ਮਸਾਲੇ ਸੱਚ ਸੱਚ ਐਮਡੀ। ਆ ਜਾਓ ਸਿਸਟਮ, ਐਵੇਂ ਕਿਸੇ ਦੀ ਕੋਈ ਕੈਂਚੀ ਕੁੰਚੀ ਨਾ ਚੱਕ ਲਿਓ। ਇੱਧਰ ਆ ਜਾਓ, ਆ ਜਾਓ ਗਵਾਚ ਗਾਂਗ ਨਾ। ਲੈ ਬਈ, ਪ੍ਰਮਾਤਮਾ ਦਾ ਨਾਂ ਤੇ ਹੋ ਜਾਓ ਰੈਡੀ ਪੋਡਕਾਸਟ ਦੇ ਵਿੱਚ ਬੈਠ ਕੇ।
ਲਾਵਾਂ ਫੇ? ਚੱਲ ਫੇ ਖੜ।
ਲੈ ਵੀ ਫਤਿਹ ਸਾਂਝੀ ਕਰੋ।
ਪੰਜ ਵੀ ਨਹੀਂ, ਇੱਕ ਪੁਆਇੰਟ।
ਮੈਂ ਤਾਂ ਕੈਮਰੇ ਵਾਲਾ ਸੀ।
ਲੋ ਜੀ ਸੋਨੇ, ਤੁਸੀਂ ਕੀ ਦੇਖਦੇ ਹੋ? ਹੈ ਕੀ ਦੇਖਦੇ ਹੋ? ਮਤਲਬ ਕੋਈ ਜ਼ਿੰਦਗੀ ਤੇ ਪਹਿਲੀ ਵਾਰੀ ਇਦਾਂ ਦੀ ਚੀਜ਼ ਦੇਖੀ ਹੈ? ਹੈ ਦੱਸ ਤਾਂ ਸਹੀ ਮਾੜਾ ਜਿਹਾ, ਕੀ ਚੱਕਰ ਕੀ ਕੀ ਵਧੀਆ ਤੈਨੂੰ, ਕੀ ਵਧੀਆ ਇਹਦੇ ਵਿੱਚ ਲੱਗਾ?
ਬਹੁਤ ਵਧੀਆ ਚੀਜ਼ ਆ। ਆ ਜਾਓ, ਆ ਜਾਓ ਬਈ, ਅੰਦਰ ਆ ਜਾਓ ਸ਼ੂਟ ਫੜ ਕੇ।
ਲਾਈਟਾਂ ਲੋਟਾਂ ਵਧੀਆ। ਆ ਜਾਓ, ਬੂਟ ਲਾ ਕੇ ਆਓ, ਬੂਟ ਲਾ ਕੇ ਆਓ, ਛੋਕਰਾਂ ਵਾਲੇ ਬੂਟ, ਬੂਟ ਲਾ ਕੇ ਆਓ ਭਾਈ।
ਹਰਮਨ, ਦੂਜਾ ਸਟੂਲ ਕਿੱਥੇ ਆ? ਆ ਸਟੂਲ ਲਿਆ ਦੇ ਵੀਰੇ ਨੂੰ। ਖੜੇ ਖੜੇ ਮੈਂ ਲਿਆਉਣਾ।
ਓਏ ਮਾਂ ਦੀਆਂ ਜਰਾਬਾਂ ਸੋਹਣਿਆ, ਇੰਨੀ ਅਮੀਰੀ ਕਿੱਥੋਂ ਆਈ ਓਏ? ਹੈ ਸਾਲਾ ਸਾਰੇ ਕਮਾਲਪੁਰ ਨੇ ਤੈਨੂੰ ਲੈ ਕੇ ਦਿੱਤੀ ਇਕੱਠੇ ਹੋ ਕੇ।
ਪਹਿਲੀ ਵਾਰ ਤਾਂ ਲਈ।
ਕੀ?
ਤੁਸੀਂ ਪਧਾਰੋ ਆਪਣੇ ਆਪਣੇ ਸੀਟਾਂ ਤੇ।
ਲਓ ਜੀ, ਟਿਕਾਓ।
ਗੋਪੀ ਮਨੀ ਵੀਰੇ, ਤੁਸੀਂ ਉਹ ਆਪਣਾ
ਚਲੋ ਬਈ।
ਹੈ ਉਹ ਵੀਰੇ
ਚੱਕਦੇ ਚੱਕ ਚੱਕ ਚੱਕ, ਮਾਈਕ ਟੈਸਟਿੰਗ ਕਰ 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 ਤੁਰੰਤ।
ਫੋਨ ਸਾਇਲੈਂਟ।
ਹਾਂਜੀ, ਕੀ ਕੁਆਇਟ, ਸਾਰੇ ਜਣੇ ਚੁੱਪ ਕਰ ਜਾਓ।
Copy silent phone.
ਉਹਨੇ ਮੇਰਾ ਸਾਇਲੈਂਟ ਭਾਈ, ਮਾੜਾ ਜਿਹਾ ਚਾਰਜ ਜਿਹਾ ਲਿਆ ਲਿਓ ਜੀ ਯਾਰ, ਮਾੜਾ ਜਿਹਾ ਚਾਰਜ ਜਿਹਾ ਲਾ ਲਈਏ ਕਿਤੇ। ਹੈ ਨਹੀਂ?
ਹੈਗਾ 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 ਬਾਈ,
ਲਿਆਓ ਲਿਆਓ, ਦੇ ਦਿਓ ਵੀਰੇ।
ਹੈਗਾ ਜੀ ਭਾਜੀ, ਇੱਥੇ ਲਿਆ।
ਹੈਗਾ ਹੈਗਾ।
ਉਹ ਮੱਝ ਸੂਈ ਆ ਨਾ, ਘਰੋਂ ਆ ਜਾਂਦਾ ਹੁੰਦਾ ਫੋਨ ਫਾਨ।
ਨਿੱਕੀ ਉਹਨਾਂ ਦਾ ਫੋਨ ਲੱਗਾ ਹੋਇਆ ਨਾ, ਤਾਂ ਕਹਿੰਦੇ।
ਰਾਤੀ ਮੱਝ ਸੂਈ, ਹੋਰ ਕੋਈ ਚੱਕਰ ਨਹੀਂ, ਤਾਂ ਕਰਕੇ ਉਹ ਕੱਟੀ ਕੱਟੀ।
ਨਾਲੇ ਲੈ ਜਾਂਦਾ ਮੱਝ।
ਉਹ ਨਹੀਂ, ਮੇਰਾ ਦਿਲ ਕਰਦਾ ਪਿਆ ਕੱਟੀ ਲਿਆਣੇ ਆ।
ਉੱਥੇ ਲੱਗਣਾ ਨਹੀਂ।
ਹਾਂ
ਲੈ ਆਉਣੀ ਸੀ ਬਾਈ ਯਾਰ, ਤੁਸੀਂ ਗਲਤੀ ਕਰੀ। ਉਹ ਵਿਚਾਰੀ ਛੋਟੇ ਹੱਥੀ ਜਾਣਾ ਅਗਲੀ ਵਾਰੀ।
ਚੱਲ ਕੋਈ ਨਹੀਂ, ਆਪਣਾ ਕਿਹੜਾ ਇੱਥੇ ਬਿਜ਼ਨਸ ਬਹੁਤ ਤਕੜਾ ਹੈ ਕਿਤੇ।
ਉਹ ਵਿਚਾਰੀ ਕੱਲੀ ਤਾਂ ਜੀ ਨਹੀਂ ਲੱਗੂਗਾ।
ਬਿਲਕੁਲ ਬਿਲਕੁਲ।
ਲਿਆਣੇ ਭਾਈ, ਤੁਸੀਂ ਦੱਸਦੇ ਤਾਂ ਇਹ ਅਸੀਂ ਇੱਥੇ ਖੜੀ ਕਰ ਲੈਣੀ ਸੀ ਲਿਆ ਕੇ।
ਅਗਲੀ ਵਾਰੀ ਬਈ ਨਾਲ ਲੈ ਕੇ ਆਉਣੀ ਆ, ਅਗਲੀ ਵਾਰੀ ਨਾਲ ਲੈ ਕੇ ਆਉਣੀ ਆ ਕੱਟੀ ਕੱਟੀ ਕੱਟੀ।
ਮੈਂ ਕਿਹਾ ਭਾਈ ਕਹਿੰਦਾ ਸੀ ਪਿੰਡ ਆਉਣਾ, ਮੈਂ ਕਿਹਾ ਪਿੰਡ ਆ ਕੇ ਭਾਈ ਨੂੰ ਬਿਠਾਵਾਂਗੇ ਵਧੀਆ ਤਰੀਕੇ ਨਾਲ।
ਅਗਲੀ ਵਾਰੀ ਕੱਟੀ ਨਾਲ ਮੱਝਾਂ ਵਾਲੇ ਮੱਝਾਂ ਵਾਲੇ ਵਾੜੇ ਚਲਾ ਕੇ ਲਾਵਾਂਗੇ ਆਪਾਂ।
ਸਿਸਟਮ ਸਿਸਟਮ ਜਾਂ ਤੁਸੀਂ ਤਾਂ ਬਾਹਲਾ ਹੀ ਭਾਜੀ, ਇਹਦੀ ਕੀ ਲੋੜ ਸੀ ਬਾਹਲਾ ਹੀ ਇਹ ਕੀ ਲਿਆਂਦਾ ਭਾਜੀ?
ਮਨੀ ਕੀ ਹੋਇਆ?
ਚਾਰਜਰ।
ਇਹ ਚਾਰਜਰ।
ਉਹ ਅ, ਹਰਮਨ,
ਠੀਕ ਆ,
ਹਾਂਜੀ।
ਤੇਰੇ ਵਾਲਾ ਚਾਰਜਰ ਕਿੱਥੇ ਆ?
ਕਹਿੰਦੇ ਮੁੰਡੇ ਦਾ ਢਿੱਡ ਦੁਖਦਾ ਅੱਜ।
ਇਹ ਤਾਂ ਸਲੋ ਕਰਦਾ ਹੈ।
ਵੀਰੇ ਵਾਲੇ ਨੂੰ ਲਾਇਆ।
ਇਹ ਰੱਖਣਾ ਵੀ ਬੰਦੇ ਨੇ ਇੱਕ ਨਾ ਮਤਲਬ ਸਿਸਟਮ ਹੋਵੇ।
ਤੇ ਮੇਰੇ ਵਾਲਾ ਚਾਰਜਰ ਕਿੱਥੇ ਆ?
ਉਹ ਕੇਬਲ ਚੱਕ ਨਹੀਂ ਰਹੀ।
ਕਮਾਲ ਹੋ ਗਈ।
ਕਮਾਲ ਹੋ ਗਈ। ਮੇਰੇ ਵਾਲੇ
ਸਿੱਧੀ ਕਰਕੇ ਲਾਉਣੀ ਸੀ,
ਤਕਸਰ
ਸਿੱਧੀ ਕਰਕੇ ਲਾਉਣੀ।
ਹੂੰ
ਲੱਗੀ ਨਹੀਂ ਫਿਰ ਉਹ ਯਾਰ ਖਿੱਚੀ
ਤਕਸਰ ਕਾਲਾ ਕਾ ਉਹਦਾ।
ਉਹ ਚਲੋ ਕੋਈ ਨਹੀਂ, ਐਵੇਂ ਟੈਨਸ਼ਨ ਨਾ ਲਓ, ਕਿਤੇ ਨੀ ਕੋ ਹੋਇਆ।
ਖੁੱਚੀ ਗਈ ਏ। ਨੌਨਸੈਂਸ ਬੰਦੇ ਨੇ ਯਾਰ ਇਹ। ਚੱਲ ਕਰਦੇ ਕਰੋ ਫਿਰ, ਸ਼ੁਰੂ ਕਰੋ।
ਇਹ ਮੇਰੇ ਲੱਗਾ ਭਾਈ ਮਾਈਕ ਜੋ ਕਿਤੇ ਬਾਥਰੂਮ ਮਾੜਾ ਚੈੱਕ ਕਰਾਈ ਭਾਜੀ ਕੈਮਰਾ ਮਾੜੀ ਦਿਖਾਈ ਭਾਈ ਕਿਦਾਂ ਦਾ
ਹਾਂ ਹਾਂ ਬਈ
ਬਟਨ ਲਾ ਲਾ ਗੋਪੀ ਤੂੰ ਵੀ।
ਲੱਗਦਾ, ਏਦਾਂ ਘੁਮਾਈ ਮਾੜਾ ਜਿਹਾ।
ਗੋਪੀ ਵੀਰੇ,
ਹਾਂਜੀ,
ਗੋਪੀ
ਲਿਆਓ ਲਾਓ
ਗੋਪੀ ਤੇਰੇ ਵਾਲ ਦੇਖਦੇ ਓਏ,
ਤੂੰ ਵੀ ਲਾ ਲਾ ਉੱਪਰਲਾ ਬਟਨ ਓਏ।
ਚਾਰਜਰ।
ਆ ਲੱਗਾ ਭਾਈ।
ਉਹਨੂੰ ਵੀ ਕਹਿ ਉੱਪਰਲਾ ਬਟਨ ਲਾ ਲਾ ਗੋਪੀ, ਉੱਪਰਲਾ ਬਟਨ ਤੂੰ ਵੀ ਲਾ ਲਾ।
ਨਹੀਂ ਨਹੀਂ, ਉੱਪਰਲੇ ਤਾਂ ਹਵਾ ਆਉਂਦੀ ਹੈ।
ਹਰਮਨ, ਧਿਆਨ ਰੱਖੀ, ਜੇ ਫੋਨ ਆਇਆ ਨਾ ਤਾਂ ਫਿਰ ਫੜਾ ਦੀ ਵੀਰੇ ਨੂੰ ਚੱਕ ਕੇ।
ਮੋਟਾ ਜਿਹਾ ਲੈ ਲਾ ਦੇ ਭਾਈ। ਮੈਂ ਠੀਕ ਹੈ ਭਾਈ, ਮੇਰਾ ਟੈਟੂ ਉੱਠਦਾ
ਸਾਇਲੈਂਟ ਦਾ ਨਾ।
ਨਖਰੇ ਦੇਖ ਲਓ ਜੀ।
ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ ਭਾਈ, ਰਹਿਣ ਦੇ ਤੂੰ।
ਤੁਸੀਂ ਤਾਂ ਅੱਗੇ ਨਾਲ ਉਹ ਹੋ ਗਏ।
ਉਹ ਚਾਰਜਰ ਲਾ ਦੋ, ਲੀਨ ਹੋ ਗਿਆ ਨਾ ਇਹ।
ਹਾਂ ਹਾਂ ਹਾਂ
ਮੈਂ ਭਾਜੀ ਕਿੱਦਾਂ
ਤੁਸੀਂ ਜਰਾਬਾਂ ਹੀ ਲਾਈਆਂ ਯਾਰ, ਭਾਈ ਨੇ ਜਰਾਬਾਂ ਲਾਈਆਂ।
ਹਾਂ ਬਾਈ, ਤੁਸੀਂ ਬਈ ਸਮਾਰਟ ਹੋ ਗਏ।
ਓ ਮਾਈ ਗੋਡ, ਭਾਈ ਆਸ਼ੀਰਵਾਦ ਦੇਈਦਾ ਹੁੰਦਾ।
ਪਤਾ ਕੀ, ਜਦ ਐਦਾਂ ਕਹੀਦਾ ਹੁੰਦਾ ਨਾ ਦੁਬਾਰਾ, ਫਿਰ ਅਗਲੇ ਨੂੰ ਵੀ ਕਹੀਦਾ ਹੁੰਦਾ ਵੀ ਤੂੰ ਵੀ ਐਂ ਹੋ ਗਿਆ। ਮੈਂ ਤਾਂ ਕਿਹਾ ਤੁਸੀਂ ਮੇਰੇ ਤੇ ਗੌਰ ਕਰੋ ਨਾ ਕਿਤੇ ਕਿਸੇ ਦੇ ਪਾਸੇ ਨੂੰ ਹੈਂਡ।
ਆ ਆ ਅਸੀਂ ਲਾਉਣੇ ਭਾਜੀ। ਇਹ ਕੌਣ ਲਾ- ਉਹ ਵਿੱਚ ਫਾਇਆ ਐਵੇਂ ਫਸਿਆ, ਤਾਰ ਤੂਰ ਨਾ ਖਿੱਚਦੇ ਹੋ ਤੁਸੀਂ ਕੋਈ ਨਾ ਕੋਈ।
ਮੇਰੀ ਗੱਲ ਸੁਣ, ਇੰਨਾ ਸਿਸਟਮ ਨਹੀਂ ਚੱਲਦਾ, ਐਵੇਂ ਨਾ ਤੋੜ ਤੋੜ ਦੇ ਕੋਈ ਚੀਜ਼।
ਗੋਪੀ ਨਾ ਪੰਗੇ ਲੈ ਇਹਨੇ।
ਉਹ ਨਹੀਂ, ਹੈਲੋ, ਗਾਣੇ ਲਾਉਣੇ ਆ ਅੱਜ?
ਹਾਂ ਬਈ,
ਆਹੋ
ਪਲੇ ਦਾ ਕਰੋ ਮੈਂ ਕੋ ਨਾ ਕੋ।
ਉਹ ਕਈ ਵਾਰੀ ਬੋਰ ਹੋ ਜਾਂਦਾ ਹੁੰਦਾ, ਕਹਿੰਦਾ ਗੱਲਾਂ ਉਹੀ ਮਰੀ ਜਾਂਦੇ ਨੇ ਬਾਈ ਹੋਣੀ, ਫਿਰ ਇਹ ਗਾਣੇ ਗੁਣੇ ਸੁਣ ਲੂਗਾ।
ਉਹ ਆ ਤੁਸੀਂ ਭਰਾ ਆਪੇ ਤੋੜਿਆ, ਹੋਰ ਨਾ ਤੇ ਟੁੱਟ ਟੁੱਟ ਗਿਆ ਮੇਰੇ ਸਿਰ ਪਾ ਦੇ ਉਹ।
ਚਲੋ ਭਾਈ ਫੇ ਨਹੀਂ ਬਾਈ ਜੀ, ਨਹੀਂ।
ਮੈਂ ਉਹ ਪੇੜੇ ਦੀ ਬੋਰੀ ਬੋਰੀ ਲਿਆਉਂਗਾ। ਲਿਆ ਬਈ।
ਲਓ ਜੀ, ਰੱਬ ਦਾ ਨਾਂ।
ਚਲੋ ਵੀ ਬਾਈ ਜੀ, ਬਾਈ ਜੀ
ਵਾਹਿਗੁਰੂ ਸਤਨਾਮ ਝੰਡੇ ਖਾਂਦਾ ਰਾਜਾ ਸਾਹਿਬ ਜੀ ਕਿਰਪਾ ਕਰੋ, ਰਾਜਾ ਬਲੀ ਕਿਰਪਾ। ਚਲੋ ਫਰੇਮ ਦਿਖਾਓ ਸਰ।
ਦਿਖਾਈ ਨਵੀਂ ਫਰੇਮ ਦਿਖਾਈ ਇੱਧਰ ਨੂੰ ਕਰਕੇ ਮੇਰੇ ਵੱਲ।
ਘੁਮਾ ਦੇ ਉਹ ਐਵੇਂ ਆ ਦੋਨੇ ਘੁਮਾ ਘਮੂ ਦੇ।
ਭਾਜੀ ਹੋਣੀ ਵੀ ਅੱਜ, ਮੈਮ ਹੋਣੀ ਵੀ ਆ।
ਘੁਮਾਈ ਜਾ ਫਰੇਮ।
ਹਾਂ, ਸਤਿ ਸ੍ਰੀ ਅਕਾਲ ਭਾਈ। ਮੇਰਾ ਇੱਧਰਲਾ ਫੇਸ ਫੇਸ ਕੱਟ ਇੱਧਰੋਂ ਸੋਹਣਾ ਆਉਂਦਾ।
ਨਾਈਸ ਨਾਈਸ। ਨਹੀਂ ਬਈ, ਬਹੁਤ ਸੋਹਣੇ ਆਉਣਾ,
ਮੈਂ ਏਦਾਂ ਗੱਲ ਕਰ ਲਵਾਂ,
ਧੰਮੀ ਸੱਦ ਲਈਏ।
ਟੈਨਸ਼ਨ ਨਾ ਲਓ।
ਤੂੰ ਵੀ ਨੀ ਕਹਿਣਾ ਉਹ ਜੀ ਕਿਤੇ। ਹੈਲੋ
ਉਹਨੇ ਕਿੱਦਾਂ ਸੈੱਟ ਹੈ?
ਹਲੇ ਹਲੇ ਹਲੇ
ਬੰਦੇ ਸੈੱਟ ਆ,
ਹਾਂ, ਬਹੁਤ ਵਧੀਆ।
ਚੈੱਕ ਚੈੱਕ ਚੈੱਕ।
ਮੈਂ ਸੋਹਣਾ ਆਉਂਦਾ।
ਮੋਟਾ ਯਾਰ,
ਨਵੀਂ ਆ
ਨਾਈਸ ਆ।
ਮੋਟਾ ਜਿਹਾ ਨਾ ਲੱਗਦਾ।
ਮਾਈਕ ਨਾ ਇਹ ਤੋਂ ਬਾਅਦ ਉੱਤੇ ਵੀ ਲਾ ਕੇ ਚੈੱਕ ਕਰ।
ਨਹੀਂ ਨਹੀਂ, ਠੀਕ ਹੈ।
ਸੋਨੇ ਨੂੰ ਕੈਮਰੇ ਤੇ ਲਾਇਆ ਅੱਜ।
ਸਹੀ ਹੈ
ਹੈਲੋ ਹੈਲੋ,
ਬਿਲਕੁਲ।
ਸ਼ੁਕਰ ਸ਼ੁਕਰ ਹੈ ਸੋਨੇ ਹੋਣੀ ਕੰਮ ਤੇ ਲੱਗੇ।
ਨਹੀਂ ਸਹੀ ਆ।
ਸੋਨੇ, ਸਹੀ ਹੈ।
ਪਿਛਲਾ ਆਪਣਾ ਪੋਡਕਾਸਟ ਉਹ ਸੈੱਟ ਤੇ ਹੋਇਆ ਸੀ ਬਾਹਰਲੇ, ਐਤਕੀ ਆਪਣਾ ਸੈੱਟ ਚੇਂਜ ਹੋਊਗਾ।
ਹਾਂ,
ਆਪਾਂ
ਬਹੁਤ ਵਧੀਆ।
ਸੋਨੇ ਚਲਾਉਣਾ ਉਹਦਾ।
ਪਿਛਲੀ ਵਾਰ ਬਾਹਰ ਲਿਆਂਦਾ ਨਵਾਂ, ਆਹ
ਆਹੋ।
ਜਦ ਦੀ ਦੇਖੀ ਜਾਂਦਾ।
ਸਿਸਟਮ ਤੇ ਪਿੱਛੇ ਬੁੱਕ ਰੱਖਤੀ
ਨਾ ਆਪਣਾ ਕੰਮ ਹੀ ਆ ਬ్రో ਇਹ
ਅੱਛਾ ਜੀ।
ਜਿਹੜੀ ਰਜਨੀਕਾਂਤ।
ਉਹ ਭਾਈ ਆ ਚੱਲਦਾ ਯਾਰ, ਆਹ ਤਾਂ ਚਲਾ ਕੇ ਦਿਖਾਇਆ।
ਲੈ। ਓਏ
ਪੰਗੇ ਨਹੀਂ ਲਈਦੇ ਹੁੰਦੇ ਇਦਾਂ।
ਨਹੀਂ, ਉਹ ਨਹੀਂ ਆਉਂਦਾ ਜੀ, ਆਉਂਦਾ ਨਹੀਂ, ਬੁੱਧਾ ਤੱਕ ਹੀ ਆ।
ਬੁੱਧਾ ਹੀ ਆ ਬਸ, ਉਹ ਤਾਂ ਹੀ ਰੱਖਿਆ ਹੋਇਆ। ਹਾਂਜੀ, ਕੀ ਹਾਲ ਚਾਲ ਜੀ ਸਾਰਿਆਂ ਦੇ? Good morning.
ਜਿੱਦਾਂ ਉਹ ਜਿੱਦਾਂ ਉਹ ਮੁੰਡਾ ਨੇ ਅੰਨੇ ਹੋ ਜਾਂਦੇ ਆ, ਉਹ ਮੁੰਡੇ ਦੀ ਆ ਉਹ ਸਨੈਪਚੈਟ ਤੇ ਮੈਂ ਦੇਖੀ ਉਹਦੀ ਵੀਡੀਓ।
ਐਦਾਂ ਐਦਾਂ ਦਵਾਂਗੇ ਆਪਾਂ ਇਹਦੀ ਇੰਟਰੋ ਪੱਕੀ ਆ ਉਹਦਾ।
ਉਹਦੀ ਆ ਫੇਰ ਰੌਲੀ ਗੱਲ
ਉਹ ਮੈਂ ਤਾਂ ਬੁੜੀ ਸਮਝਦਾ ਹੀ ਖਰੇ ਕੋਈ ਬੀਬੀ ਕਿਸੇ ਨੂੰ ਕਹਿੰਦੀ ਅੰਨੇ ਹੋ ਜਾਂਦੇ ਆ ਖਾ ਕੇ।
ਕੀ ਕਹਿੰਦੀ? ਕੀ ਖਾ ਗਏ?
ਨਾ ਨਾ, ਮੁੰਡੇ ਦੀ ਆ ਉਹ।
ਉਹਦਾ ਮੁੰਡਾ ਆ ਉਹ, ਮੈਂ ਦੇਖਿਆ ਸਰਦਾਰ ਜਿਹਾ ਮੁੰਡਾ ਆ, ਉਹ ਕਰਦਾ ਗੱਡੀ ਪਿੱਛੇ ਬੈਠਾ, ਅੰਨੇ ਹੋ ਜਾਂਦੇ ਆ ਖਾ ਕੇ, ਪਤਾ ਨੀ ਕਿੰਨਾ ਗਾਲਾਂ ਦੇ ਆ, ਵਾਲੀ ਹੱਥ ਕਰਦਾ ਉਹਦਾ ਯਾਰ।
ਹਾਂ ਹਾਂ ਆ ਸਟਾਰਟ ਆ, ਚੱਲ ਕਰਦੇ ਰੋਲ।
ਏਦਾਂ ਦੀ ਗੱਲਾਂ ਨਹੀਂ ਕਰੀਦੀਆਂ।
ਚਲੋ ਰੈਡੀ, check check check, mic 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 testing.
ਆਵਾਜ਼ ਵੂਜ ਦੇਖ ਲੈਣੀ ਸੀ।
Money ਕੀ ਹੋਇਆ, ਤੂੰ ਚੁੱਪ ਬੈਠਾ ਅੱਜ?
ਹਾਂ, ਦੇਖ ਲਈ ਸੀਰਤ ਲਾ ਕੇ,
ਗੋਪੀ ਉਹਨੂੰ ਵੀ ਬੋਲਣ ਦੇ ਦੇ ਯਾਰ ਵਿਚਾਰੇ ਨੂੰ।
ਓ ਯਾਰ ਮੈਂ ਚੁੱਪੇ ਰਹਿਣਾ ਬਸ।
ਗਾਲ।
ਆਹੋ ਗੋਪੀ, ਮੈਂ ਤਾਂ ਪਹਿਲਾਂ ਦੱਸ ਦਵਾਂ, ਇੱਕੋ ਜਿਹਾ ਬੋਲਿਓ ਤੇ ਉਹ
ਆਹੋ
ਆਹੋ।
ਮੈਨੂੰ ਕਹਿੰਦਾ ਰਹਿੰਦਾ ਸੋਨੇ ਨੂੰ ਸਮਝਾ, ਮੈਨੂੰ ਬੋਲਣ ਨਹੀਂ ਦਿੱਤਾ।
ਲੈ ਕੇ ਆਏ ਨੇ, ਦਿਓ ਦੇ ਦੇਖੋ ਜੀ ਸੋਨੇ
ਹੂੰ।
ਤੁਹਾਨੂੰ ਪਤਾ ਹੀ ਆ,
ਲੈ।
ਸੋਨੇ ਦੇ ਸੋਨੇ ਉਹਦੇ ਦਾ ਭਾਈ ਨੂੰ
ਤੁਹਾਨੂੰ ਪਤਾ ਹੀ ਆ ਕਹਿੰਦੇ,
ਉਹ।
ਵੀ ਪਤਾ ਹੀ ਆ ਭਾਜੀ।
ਤੁਹਾਨੂੰ ਪਤਾ ਹੀ ਆ,
ਦੇਖੋ ਆਪਾਂ ਨਾ ਥੋੜਾ ਜਿਹਾ ਸਿਸਟਮ ਇਦਾਂ ਤੇ ਸਿਸਟਮ ਉਦਾਂ।
ਤੇ ਫੇਰ ਤੁਹਾਨੂੰ ਪਤਾ ਹੀ ਆ।
ਕਰੋ ਭਾਈ ਮਾੜਾ ਜਿਹਾ ਸ਼ੁਰੂ। ਹਾਂਜੀ ਸਤਿ ਸ੍ਰੀ ਅਕਾਲ ਜੀ।
ਚਲੋ ਜੀ, ਚਲੋ ਜੀ, ਆਜੋ ਫਿਰ।
ਮੈਂ ਕਿਹਾ ਆਵਾਜ਼ ਦੇਖ ਲਈ।
ਹਾਂਜੀ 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 ਵੀਰੇ,
ਤੇ ਦੇਖ ਲੈ ਤੈਂ ਕਿਹੜਾ ਇੱਥੇ ਸੁਦੇਸ਼ ਕੁਮਾਰੀ ਨਾਲ ਗਾਉਣਾ ਆ, ਸਹੀ ਆ।
ਹੂੰ।
ਚਲੋ ਬਈ
ਚਲੋ ਰੋਲ ਕਰਦੇ ਆ। ਫੋਨ ਸਾਇਲੈਂਟ ਕਰ ਲਿਓ ਸਾਰੇ ਆਪਣੇ।
ਸਾਰੇ ਬੰਦ, ਕੁਇਕ ਕੁਇਕ ਭਾਈ, ਫੋਨ ਸਾਇਲੈਂਟ ਭਾਈ, ਸਾਰਿਆਂ ਦੇ ਸਾਇਲੈਂਟ ਸਾਇਲੈਂਟ।
ਹਾਂ ਹਾਂ ਹਾਂ।
ਮੈਡਮ ਤੁਹਾਡੇ ਸਾਇਲੈਂਟ ਭੈਣ? ਠੀਕ ਹੈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ ਬੱਲ, ਕੁਦਰਤ ਪੋਡਕਾਸਟ ਵੇਖ ਰਹੇ ਹੋ, ਤੁਹਾਡਾ ਸਵਾਗਤ ਕਰਦਾ ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਇੱਕ ਵਾਰ ਫੇਰ ਤੋਂ ਇੱਕ ਨਵਾਂ ਐਪੀਸੋਡ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋ ਚੁੱਕਾ। ਜਿਵੇਂ ਤੁਸੀਂ ਸਾਡੇ ਪੁਰਾਣੇ ਪੋਡਕਾਸਟਾਂ ਨੂੰ, ਸਾਰੇ ਐਪੀਸੋਡਸ ਨੂੰ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ, ਉਮੀਦ ਹੈ ਅੱਜ ਦੇ ਪੋਡਕਾਸਟ ਨੂੰ ਵੀ ਤੁਸੀਂ ਓਨਾ ਹੀ ਪਿਆਰ ਤੇ ਸਤਿਕਾਰ ਦਿਓਗੇ, ਕਿਉਂਕਿ ਅੱਜ ਦਾ ਪੋਡਕਾਸਟ ਨਾ ਤੁਹਾਡਾ ਫੇਵਰੇਟ ਹੋਣ ਵਾਲਾ ਹੈ, ਕਿਉਂਕਿ ਜਿਹੜੀ ਸ਼ਖਸੀਅਤ ਜਾਂ ਜਿਹੜੇ ਭਰਾ ਮੇਰੇ ਨਾਲ ਅੱਜ ਬੈਠੇ ਨੇ ਨਾ, ਮਿਲੇ ਅਸੀਂ ਬਹੁਤ ਵਾਰ ਆ ਤੇ ਅੱਜ ਦੂਸਰੀ ਵਾਰ ਅਸੀਂ ਐਪੀਸੋਡ ਸਾਡੇ ਇਸ ਚੈਨਲ ਤੇ ਲੈ ਕੇ ਆਏ ਆ। ਬਹੁਤ ਹਾਸੇ ਵਾਲਾ ਤੇ ਘੈਂਟ ਪੋਡਕਾਸਟ ਹੋਣ ਵਾਲਾ ਆ। ਤੇ ਖਾਸ ਕਰਕੇ ਇੱਕ ਚੀਜ਼ ਮੈਂ ਸਟਾਰਟਿੰਗ ਦੇ ਵਿੱਚ ਦੱਸ ਦਵਾਂ ਕਿ
ਭਾਈ, ਆਵਾਜ਼ ਆਉਂਦੀ ਹੈ। ਚੱਲ ਚੱਲ ਭਾਈ।
ਮਤਲਬ ਇਹ ਚੀਜ਼ ਨਾ ਹੁਣ ਮੈਂ ਨੈਚੁਰਲੀ ਜਾਣ ਦਊਂਗਾ, ਕਿਉਂਕਿ ਜਿਵੇਂ ਸਟਾਰਟਿੰਗ ਦੇ ਵਿੱਚ ਇੱਕ ਚੀਜ਼ ਮੈਂ ਦੱਸ ਰਿਹਾ ਕਿ ਜਿਹੜੇ ਬੰਦੇ ਡਿਪਰੈਸ਼ਨ ਤੋਂ ਪਰੇਸ਼ਾਨ ਨੇ, ਜਿਨ੍ਹਾਂ ਦਾ ਜ਼ਿੰਦਗੀ ਦੇ ਵਿੱਚ ਐਂ ਹੋ ਰਿਹਾ ਹੈ ਕਿ ਮੇਰਾ ਦਿਲ ਨਹੀਂ ਲੱਗ ਰਿਹਾ, ਚਿੱਤ ਨਹੀਂ ਲੱਗ ਰਿਹਾ, ਤਾਂ ਬਾਈ ਤੁਸੀਂ ਅੱਜ ਦਾ ਪੋਡਕਾਸਟ ਵੇਖ ਲਿਓ, ਤੁਹਾਡਾ ਚਿੱਤ ਨਾ ਲੱਗੇ ਤਾਂ ਮੈਨੂੰ ਕਹਿ ਦਿਓ। ਮੈਂ ਬਾਰ-ਬਾਰ ਅੱਜ ਹੁਣ ਗੱਲਾਂ ਮੇਰੀਆਂ ਵਿੱਚ ਵਿੱਚ ਟੁੱਟ ਰਹੀਆਂ ਨੇ, ਪਰ ਮੈਂ ਇੰਟਰੋ ਇੰਟਰੋ ਦੇ ਦਾਂ ਬਾਈ, ਉਹਨਾਂ ਦਾ ਸਵਾਗਤ ਕਰ ਲਈਏ। ਬਾਈ ਗੋਪੀ ਤੇ ਮਨੀ ਵੀਰਾ ਮੇਰੇ ਨਾਲ ਨੇ ਅੱਜ ਹੋਣਗੇ। ਬਾਈ ਦੋਵਾਂ ਦਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ ਠੀਕ ਠਾਕ ਹੋ?
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਸਾਡੇ YouTube ਤੇ Instagram ਪਰਿਵਾਰ ਨੂੰ ਸਾਰਿਆਂ ਨੂੰ ਸਤਿ ਸ੍ਰੀ
ਕੀ ਹਾਲ ਨੇ ਬਾਈ?
ਸਤਿ ਸ੍ਰੀ ਅਕਾਲ।
ਅਕਾਲ।
ਕਿਆ ਬਾਤ ਹੈ, ਬੜੇ ਲੰਬੇ ਟਾਈਮ ਬਾਅਦ ਅੱਜ ਫੇਰ ਕੈਮਰੇ ਤੇ ਆਪਾਂ ਦਰਸ਼ਨ ਦੇਣੇ ਨੇ।
ਬਸ ਭਾਜੀ ਪਤਾ ਕੀ ਚੱਕਰ ਆ, ਆ ਪਹਿਲੇ ਜਾਣਾ ਸੀ ਯਾਰ, ਰਾਤੀ ਝੋਟੀ ਸੂਪੇ ਪਲੂਨ ਸੀਗੀ
ਧੰਨ ਭਾਗ ਭਾਜੀ ਤੁਸੀਂ ਸਾਨੂੰ।
ਓਹੋ, ਉਹ ਤੁਸੀਂ ਲੈ ਕੇ ਨਹੀਂ ਆਏ ਨਾਲ?
ਨਹੀਂ ਭਾਜੀ, ਪਲੂਣ ਆ ਯਾਰ।
ਉਹ ਤਾਂ ਯਾਦ ਕਰਦੀ ਸੀ,
ਹਾਂ,
ਨਹੀਂ ਨਹੀਂ, ਉਹ ਪਤਾ ਕੀ ਚੱਕਰ ਆ, ਪਹਿਲੇ ਜਾਣਾ ਸੀ ਮ- ਯਾਰ, ਇੱਕ ਕੱਟੀ ਹੋਰ ਸੂਣ ਵਾਲੀ ਆ, ਮੱਝਾਂ ਸੂਣ ਵਾਲੀ ਆ ਨਾ, ਫਿਰ ਘਰ ਦੇ ਡੈਡੀ ਕਹਿੰਦਾ ਹੁੰਦਾ ਮੇਰੇ ਤੋਂ ਨਹੀਂ ਇਦਾਂ ਸਾਂਭ ਸੰਭਾਲ,
ਅਸੀਂ ਮਗਰ ਭੁਲੇਖਾ ਜਿਹਾ ਪਾ ਕੇ ਨਿਕਲੇ ਆ। ਉਹ ਤਾਂ ਬਹਿ ਗਈ ਸੀ ਗੱਡੀ 'ਚ, ਮਾੜਾ ਜਿਹਾ ਨਾਲ ਦੇ ਪਿੰਡ 'ਚ ਘੁਮਾ ਕੇ ਫੇਰ ਲਾ ਕੇ ਆਏ।
ਤਾਂ ਕਰਕੇ ਆ ਪਹਿਲੇ ਹੀ ਜਾਣਾ ਸੀ।
ਤੁਸੀਂ ਝਾਟੀ ਦਿਓ ਮੈਨੂੰ। ਹੈ
ਹਾਂ
ਬੋਰਨ ਹੈ ਨਾ, ਕਿਊਟ।
ਹਾਂ, ਬੇਬੀ ਆ ਹਲੇ।
ਉਹ ਕੀ ਬੋਰਨ ਹੁੰਦਾ?
ਬੋਰਨ ਬੋਰਨ ਤਾਂ ਬਾਹਰਲੀ ਹੁੰਦੀ ਹੈ ਯਾਰ, ਤੁਸੀਂ ਮੇਰੀ ਵੀ ਬੇਇੱਜ਼ਤੀ ਕਰਾਉਂਗੇ। ਬੋਰਨ ਬਾਹਰਲੇ ਹੁੰਦੇ ਆ ਜਿਹੜੇ ਇਦਾਂ ਜਿਨ੍ਹਾਂ ਕੋਲ ਗ੍ਰੀਨ ਕਾਰਡ ਹੁੰਦਾ, ਉਹ ਬੋਰਨ ਹੁੰਦੇ ਆ ਨਾ।
ਹਾਂ,
ਲੈ
ਜਿੱਦ ਕਰਦੀ ਸੀ ਇਹ ਇਹ ਕੀ ਕਹਿੰਦੇ ਨੇ ਕਿ
ਲੈ ਦਾ ਸੁਣਨੇ ਕਰਤਾ ਉਹੀ ਕੰਮ ਫੇਰ। ਚਲੋ ਜੀ।
ਨਹੀਂ ਗੋਪੀ ਬਾਈ, ਤੁਸੀਂ ਜਿਵੇਂ ਹੁਣ ਤੁਸੀਂ ਲਾ ਕੇ ਬੈਠੇ ਹੋ ਹਿਮੇਸ਼ ਰੇਸ਼ਮੀਆ ਵਾਲਾ ਇਹ ਹੈੱਡਫੋਨ,
ਉਹ ਨਹੀਂ ਭਾਈ, ਮੈਂ ਮਾੜਾ ਜਿਹਾ ਗਾਣਾ ਜਿਹਾ ਗਾ ਕੇ ਦੇਖਣਾ, ਆਵਾਜ਼ ਬਹੁਤ ਸੋਹਣੀ ਆਉਂਦੀ ਆ। ਹੈਲੋ।
ਤੁਹਾਡੀ ਆਪਦੀ ਆਵਾਜ਼ ਤੁਹਾਨੂੰ ਸੁਣਦੀ ਹੋਊਗੀ ਨਾ? ਮੇਰੀ ਸੁਣਦੀ ਆਵਾਜ਼ ਤੁਹਾਨੂੰ ਵਧੀਆ ਆ ਰਹੀ ਆ?
ਹਾਂਜੀ ਹਾਂਜੀ ਹਾਂਜੀ। ਓਕੇ, ਮਨੀ ਬੋਲੀ ਮਾੜਾ ਜਿਹਾ।
ਹੈਲੋ ਹੈਲੋ, ਕਿੱਦਾਂ ਜੀ?
ਹੈਲੋ ਹੈਲੋ, ਵਧੀਆ ਜੀ।
ਹੋਰ ਫੇਰ?
ਮਾੜਾ ਜਿਹਾ ਗਾਈ ਕੁਛ।
ਹੈਲੋ,
ਦੇਖੋ ਗਾ ਹੈਲੋ ਤਾਂ ਮੈਨੂੰ ਵੀ ਪਤਾ ਹੈਲੋ ਗਾ।
ਗਾਉਣ ਲੱਗਾ। ਗੋਪੀ ਚੁੱਪ ਕਰ ਜਾ, ਨਹੀਂ ਤਾਂ ਜੁੱਤੀਆਂ ਪੈ ਜਾਣੀਆਂ।
ਚਲੋ ਚਲੋ, ਚੁੱਪ ਨਹੀਂ, ਕੀਪ ਕੁਆਇਟ, ਸਾਇਲੈਂਟ।
ਕਮਾਲ ਹੈ ਵੀ ਇਹ ਨਿਭਣੀ ਆ ਕਿ ਨਹੀਂ ਨਿਭਣੀ, ਪਤਾ ਨਹੀਂ ਮੁੜ ਕੇ ਗੱਲ ਹੋਣੀ ਹੈ ਕਿ ਨਹੀਂ ਹੋਣੀ।
ਜਾਮ ਨਹੀਂ ਪਤਾ ਕਿੱਥੇ ਖਤਮ ਹੋਣਾ ਕੀ ਹੋਣਾ। ਕੁਛ ਨਹੀਂ।
ਕਿਆ ਬਾਤ।
ਗਾ ਦੇ ਗੱਦਾ ਇਦਾਂ ਦਾ ਉਹ ਸੈੱਟ ਹੁੰਦੇ।
ਤੇਰਾ ਵਾਲਾ ਗਾ ਦਵਾਂ ਜਿਹੜਾ ਤੂੰ ਲਿਖਾਇਆ ਸੀ?
ਕਰਦੇ ਕਰਦੇ ਚੱਕ ਦੇ।
ਇਹ ਮੈਂ ਲਿਖਾਇਆ ਸੀ ਭਾਈ।
ਅੱਛਾ,
ਆ ਮਨੀ ਨੇ ਲਿਖਾਇਆ ਸੀਗਾ ਮੇਰੇ ਤੋਂ।
ਇਹ ਭਾਜੀ ਇਹ ਵੀ ਹੈਗਾ।
ਕਿਆ ਬਾਤ।
ਥੋੜੀ ਜਿਹੀ ਇਹਨੇ ਗੱਲ ਕਹੀ ਸੀ, ਕਹਿੰਦਾ ਇਦਾਂ ਦਾ ਗੱਲ ਆ ਵੀ ਸੋਹਣਿਆ ਆਪਾਂ ਲਿਖਣਾ ਕੁਛ, ਤੇ ਮੈਂ ਲਿਖਿਆ ਸੀਗਾ ਭਾਜੀ ਇਹਦੇ ਵੱਲ।
ਹਾਂ,
ਕਹਿੰਦਾ ਦਿਲ ਉਹਦਾ ਵੀ ਨਹੀਂ ਲੱਗਦਾ ਜਦ ਮੈਂ ਗੱਲ ਨਹੀਂ ਆ ਕਰਦਾ,
ਹਾਏ
ਅਕਸਰ ਮੈਂ ਵੀ ਕਹਿਣਾ ਫੋਟੋ ਦੇਖ ਦੇਖ ਨਹੀਂ ਸਰਦਾ, ਇਦਾਂ ਜਾਪੇ ਜੋ ਹੋ ਗਈਆਂ ਸਦੀਆਂ ਵਿੱਚ ਕੈਨੇਡੇ ਗਈ ਨੂੰ, ਡਰ ਲੱਗਦਾ ਕਿਤੇ ਭੁੱਲ ਨਾ ਜਾਵੀਂ ਜਿਹੜੀ ਇੱਕ ਇੱਕ ਗੱਲ ਕਹੀ ਤੂੰ, ਜੋ ਅੱਧ ਵਿਚਾਲੇ ਰੋਕਿਆ ਆ ਬੇੜਾ ਪਾਰ ਲਾ ਦੀ ਤੂੰ ਮੇਰਾ, ਸਹੁੰ ਰੱਬ ਦੀ ਹੁਣ ਰਹਿ ਨਹੀਂ ਹੁੰਦਾ ਛੇਤੀ ਮਾਰ ਸੋਹਣੀਏ ਗੇੜਾ।
ਹਾਏ,
ਓਏ
ਹੂੰ।
ਕਿਆ ਬਾਤ ਹੈ।
ਇਹਨੂੰ ਬੁਲਾਉਣਾ ਹੈ, ਇਹਨੂੰ ਬੁਲਾਉਣਾ।
ਸਾਲਿਆ,
ਇਹ
ਉਹ ਦੇਖ ਲੈ ਗੋਪੀ, ਗੋਪੀ ਦੇਖ ਲੈ ਇੱਧਰ।
ਹੁਣ ਤਾਂ ਲੰਘ ਗਈ ਆ।
ਹੈ
ਇਹ ਪਹਿਲਾਂ ਲਿਖਿਆ ਆ।
ਇਹ ਪੁੱਛ ਇਹਨੂੰ, ਇਹਨੂੰ ਬੁਲਾਉਂਦਾ।
ਨਹੀਂ, ਉਹ ਕਹਿੰਦਾ ਹੁਣ ਤਾਂ ਲੰਘ ਗਈ ਆ।
ਗੋਪੀ ਬਾਈ ਪੁੱਛੋ
ਲੈ ਲੈ
ਉਹੀ
ਮਾੜਾ ਜਿਹਾ,
ਭਾਜੀ,
ਆ
ਨਹੀਂ, ਹੁਣ ਤਾਂ ਲੰਘ ਗਈ
ਹੱਦ ਹੀ
ਕੀ ਚੱਕਰ ਆ ਗਿਆ?
ਆ।
ਭਾਜੀ ਫੜਿਆ ਗਿਆ ਅੱਜ ਲਾਈਵ,
ਉਹ ਤਾਂ ਨਹੀਂ
ਫੜਿਆ ਗਿਆ, ਫੜਿਆ ਗਿਆ।
ਫੜਿਆ ਗਿਆ ਲਾਈਵ, ਫੜਿਆ ਗਿਆ ਅੱਜ, ਫੜਿਆ ਗਿਆ।
ਉਹੀ ਚੱਲ ਆ ਹੋਣਾ ਆ।
ਹੁਣ ਗੋਪੀ ਤੋਂ ਪਹਿਲਾਂ ਮਣੀ ਦਾ ਵਿਆਹ ਪੱਕਾ।
ਹਾਂ,
ਜਿੱਦਾਂ ਉਹ ਨਹੀਂ ਮੈਂ ਲਿਖਿਆ ਹੀ ਇਦਾਂ ਹੀ, ਮੈਂ ਵੀ ਕਿਤੇ ਕਿਤੇ ਲਿਖ ਲੈਂਦਾ ਆ ਰਾਤ ਨੂੰ।
ਆਉਣ ਦੋ, ਆਉਣ ਦੋ, ਇਰਸ਼ਾਦ।
ਰਾਤ ਨੂੰ ਜੇ ਹੈ ਆਪਣੀ ਉਹ ਨਹੀਂ ਗੱਲ ਮੈਂ ਬਰੂਦ ਜਿੱਦਾਂ ਮਤਲਬ ਆਪਣੀ ਇੰਨੀ ਗਈ ਆ, ਉਨੀ ਕੁ ਲਿਖ ਲਈਦੀ ਆ, ਇੰਨੀ ਕੁ।
ਹਾਂ, ਇਹ ਇਹ ਭਾਈ ਸ਼ਿਵ ਕੁਮਾਰ ਬਟਾਲਵੀ ਦਾ।
ਉਹ ਨਹੀਂ ਨਹੀਂ ਭਰਾਵਾ, ਮੈਂ ਤਾਂ ਉਦਾਂ ਹੀ ਦੋ ਕੁ ਲਾਈਨਾਂ ਲਾਈਆਂ।
ਉਹ ਬੱਲੇ ਬੱਲੇ।
ਮੈਂ ਭਾਈ ਹਟ ਗਿਆ, ਮੈਂ ਪਹਿਲਾਂ ਲਿਖਦਾ ਹੁੰਦਾ ਸੀ ਜਦੋਂ ਮੈਂ ਸਟ੍ਰੈਸ ਜੀ ਚ ਚਲ ਗਿਆ ਸੀ,
ਹਾਂ,
ਅੱਛਾ,
ਅੱਜ ਤੋਂ ਕਈ ਸਾਲ ਪਹਿਲਾਂ, ਉਦੋਂ ਮੈਂ ਚੱਲ ਗਿਆ ਸੀ।
ਪੈਨਸਲ ਗਵਾਚ ਗਈ ਸੀ ਭਾਈ।
ਉਹ ਹਨਾ ਯਾਰ ਭਾਈ, ਫਿਰ ਮੈਂ ਏਦਾਂ ਸਹੀ ਹੋ ਗਿਆ, ਮਤਲਬ ਥੋੜਾ ਥੋੜਾ ਸਹੀ ਹੋ ਗਿਆ, ਫਿਰ ਮੈਂ
ਫੇ ਕਲਮ ਤੋੜਤੀ।
ਆਉਣ ਦੋ ਫਿਰ, ਆਉਣ ਦੋ, ਆਉਣ
ਲਿਖਣੋਂ ਹਟ ਗਿਆ।
ਚੱਲ ਲਿਖ।
ਦੋ।
ਉਹ ਯਾਰ ਇਹਦੀ ਹੱਸਣ ਲੱਗ ਪੈਣਾ ਯਾਰ ਭਾਜੀ।
ਉਹ ਗਾ ਕਰ ਚੱਲ ਭਾਜੀ, ਹੱਸਣ
ਓਏ ਨਹੀਂ ਯਾਰ, ਓਏ
ਨਹੀਂ ਨਹੀਂ ਚੱਲ
ਵਾਲਾ ਹੱਸੂਗੇ ਯਾਰ,
ਠੀਕ ਆ ਆ ਕਹਿੰਦਾ ਹੱਸਣ ਵਾਲਾ ਹੋਊਗਾ,
ਨਹੀਂ, ਹੱਸਣਾ ਨਹੀਂ, ਹੱਸਣਾ ਨਹੀਂ ਯਾਰ।
ਜੇ ਹੱਸਣ ਵਾਲਾ ਤੇ ਹੱਸੂਗੇ।
ਹੱਸਾਂਗੇ ਐਵੇਂ।
ਜੇ ਹੱਸਣ ਵਾਲਾ ਹੋਇਆ ਤੁਸੀਂ, ਹਾਂ, ਹੌਸਲਾ ਦੇਣਾ ਤੁਸੀਂ।
ਹਾਂ, ਹੌਸਲਾ ਤਾਂ ਦੇਣਾ ਯਾਰ।
ਕਹਿੰਦਾ ਨਹੀਂ ਇਦਾਂ ਮੜੀ ਕੇ ਤਾਂ ਗੱਲ ਕਰਦੇ ਕਰਦੇ ਫੇਰ ਇਦਾਂ ਸੋਹਣਾ ਜਿਹਾ ਲੱਗਦਾ ਹਨਾ।
ਹਾਂਜੀ
ਅੱਛਾ ਹਾਂਜੀ, ਸ਼ੇਰ ਗਾਵਾਂ?
ਹਾਂਜੀ ਹਾਂਜੀ ਹਾਂਜੀ।
ਅੱਛਾ ਭਾਈ ਸ਼ੇਰ, ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਅੱਛਾ ਸ਼ੇਰ ਜੀ।
ਸ਼ੇ ਸ਼ੇ ਸ਼ੇ- ਬਾਈ ਗੋਪੀ ਬਾਈ, ਗੋਪੀ ਬਾਈ ਪਲੀਜ਼ ਸ਼ੇਰ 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 ਹੋ ਜਾਏ, ਸ਼ੇਰ ਹੋ ਜਾਏ।
ਸ਼ੇਰ ਸ਼ੇਰ।
ਕਹਿੰਦਾ ਕਹਿੰਦਾ ਹੁਣ ਮੈਨੂੰ ਇਦਾਂ ਲੱਗਦਾ ਕਿ ਮੇਰੇ ਤੋਂ ਵੱਧ ਕੇ ਤੂੰ ਉਹਨੂੰ ਚਾਹ ਲਿਆ ਹੋਣਾ ਏ, ਜਿਹੜਾ ਮੇਰੇ ਪਾਉਂਦੀ ਸੀ ਗਲ ਗੋਰੀਆਂ ਬਾਹਾਂ ਦਾ ਹਾਰ, ਹੁਣ ਉਹਦੇ ਜਾ ਕੇ ਪਾ ਲਿਆ ਹੋਣਾ ਏ।
ਹੂੰ।
ਜਿਹੜਾ ਲਿਖਿਆ ਸੀ ਖੱਬੀ ਲੱਤ ਤੇ ਮੇਰਾ ਨਾਂ, ਕਮਲੀਏ ਮੈਨੂੰ ਲੱਗਦਾ ਤੂੰ ਉਹ ਵੀ ਹੁਣ ਮਿਟਾ ਲਿਆ ਹੋਣਾ ਏ।
ਓਏ ਹੋਏ
ਮੈਨੂੰ
ਓਏ ਹੋਏ ਹੋਏ ਹੋਏ।
ਹੋਏ, ਕੀ ਬਾਤ ਹੈ, ਕਿਆ ਲਿਆ ਹੋਣਾ, ਕੀ ਬਾਤ।
ਏਦਾਂ ਲੱਗਦਾ ਮੇਰੇ ਤੋਂ ਵੱਧ ਕੇ ਹੁਣ ਉਹਨੂੰ ਚਾਹ ਲਿਆ ਹੋਣਾ ਏ।
ਚਲੋ ਲਾਓ ਤਾੜੀਆਂ, ਚਲੋ ਮੇਰਾ ਭਰਾ, ਚਲੋ
ਅਵਾਰਡ ਵੀ ਨਾਲ ਨਾਲ ਆ ਗਿਆ।
ਭਾਜੀ ਭਾਜੀ ਇੱਕ ਗੱਲ ਪੁੱਛੋ,
ਚਲੋ ਚਲੋ।
ਭਾਜੀ
ਲੱਤ ਦੇ ਨਾਮ ਕੌਣ ਲਿਖਾਉਂਦਾ?
ਓ ਯਾਰ ਘਰ ਦੇ ਤੇ ਛਿੱਤਰ ਗਾਣੇ ਆ ਬਾਅਦ ਲਗਾ ਕੇ ਅਗਲੀ ਨੇ।
ਉਹ ਭਰਾ ਨਹੀਂ ਨਹੀਂ ਨਹੀਂ, ਪੁੱਛ ਭਾਜੀ, ਲੱਤ ਦੇ ਨਾਮ ਕੌਣ ਲਿਖਾਉਂਦਾ ਹੁੰਦਾ ਯਾਰ?
ਆਹੋ ਏ ਯਾਰ ਭਾਈ, ਅਗਲੀ ਨੇ ਛਿੱਤਰ ਗਾਣੇ ਆ ਯਾਰ।
ਭਾਜੀ ਬਾਂਹ ਦੇ ਲਿਖਾਵੇ, ਉਂਗਲਾਂ ਦੇ ਵਿੱਚ ਲਿਖਾ ਲਵੇ, ਲੱਤ ਦੇ ਕਿਹੜਾ ਨਾਮ ਲਿਖਾਉਂਦਾ?
ਲੱਤ ਤੇ
ਅੱਛਾ ਤੇ ਛਿੱਤਰ ਨਾ ਮਾਰੂਗੇ ਅਗਲੀ ਦੇ ਘਰ ਦੇ।
ਹਾਂ
ਹਲੇ
ਨਹੀਂ ਭਾਈ, ਸੋਚਣ ਵਾਲੀ
ਇਹ ਤਾਂ ਗੱਲ ਹੈ।
ਗੋਪੀ ਮੇਰਾ ਭਰਾ ਭਾਜੀ ਛੇ ਵਜੇ ਆ, ਨਵੇਂ ਸ਼ਹਿਰ ਦੀ ਬੱਸ ਮਿਲ ਜੂ।
ਗੱਲ ਹੈ ਨਾ।
ਚੱਲ ਮੇਰਾ ਭਰਾ ਜਾਣਾ ਪੈਣਾ ਤੈਨੂੰ।
ਇਹਨੂੰ ਤੋਰੋ ਭਾਜੀ।
ਓ ਯਾਰ ਆ ਲੈ ਮੇਰੇ ਕੋ ਯਾਰ, ਮੈਂ ਉਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ
ਭਾਜੀ ਆਧਾਰ ਕਾਰਡ ਤੇ ਹੈ ਨਾ ਭਾਜੀ, ਪੀ ਆਰ ਡੀ ਬੰਦ ਹੋ ਜਾਣੀ ਆ, ਇਹ ਆਧਾਰ ਕਾਰਡ ਤੇ ਆਇਆ।
ਅੱਛਾ, ਉਹ ਅੱਛਾ,
ਮਿੰਟ ਇੱਕ ਮਿੰਟ ਇੱਕ ਮਿੰਟ।
ਹਾਂਜੀ ਹਾਂਜੀ।
ਹੁਣ ਯਾਰ ਤੁਸੀਂ ਵੇ ਦਰਦ ਦਿਲੋਂ ਦੇ ਹੋਰ ਵਧ ਜਾਤੇ।
ਆ ਲੈ ਲੈ ਕੱਢ ਫਾਈਲ। ਆਹ ਹਿਸਾਬ ਆ ਘਰ ਦਾ।
ਇਹਦਾ ਹਿਸਾਬ ਜਿਹਾ ਆ ਗਿਆ।
ਇਹ ਪੰਜਾਬੀ ਵਰਜਨ ਆ ਗਿਆ।
ਓਏ
ਸੌਦੇ ਲਿਖੇ ਆ ਭਾਈ ਸਾਹਿਬ।
ਓਹੋ ਯਾਰ ਇੱਕ ਭਾਈ ਮੈਨੂੰ ਮੇਰੇ ਸੱਤ ਸਾਲਾਂ ਦਾ ਪਿਆਰ ਤੂੰ ਕਿੱਦਾਂ ਭੁਲਾ ਭੁਲਾਏ, ਸੱਚੀ ਦੱਸ ਮੇਰੇ ਯਾਰ ਮੈਨੂੰ ਕੀ ਇਹ ਮੜੇ, ਮੈਨੂੰ ਯਾਰ ਭਾਈ ਲਿਖਣਾ ਨਹੀਂ ਆਉਂਦਾ। ਉਹ ਹੈ ਮੇਰੇ ਕੋਲ ਬਹੁਤ ਕੁਛ ਆ,
ਅੱਛਾ ਅੱਛਾ, ਕਲਾ
ਇਹ
ਮੈਨੂੰ ਯਾਰ
ਹੈ।
ਲਿਖਿਆ ਗੋਪੀ ਨੇ ਜੀ, ਮੇਰਾ ਸੱਤ ਸਾਲਾਂ ਦਾ ਪਿਆਰ ਤੂੰ ਕਿੱਦਾਂ ਭੁਲਾਇਆ ਸੀ, ਸੱਚ ਦੱਸ ਮੇਰਾ ਪਿਆਰ ਛੱਡ ਕੇ ਤੂੰ
ਉਹਨੂੰ ਕਿੱਦਾਂ ਚਾਹਿਆ ਸੀ।
ਇਸ ਕਿੰਨੇ ਪੈਸੇ ਲਿਖੇ ਆ?
ਮੇਰੇ ਵਾਪਸ ਕਰ ਦੇ
ਓ ਯਾਰ ਇਹ ਬੇਇੱਜ਼ਤੀ ਕਰਦੇ ਆ ਯਾਰ, ਮੈਂ ਨਹੀਂ ਗਾਉਣਾ ਯਾਰ।
ਭਾਜੀ, ਪੈਸੇ ਵੀ ਲੈ ਕੇ ਆਉਂਦੇ, ਵਾਪਸ ਕਰ ਦੇ ਸੱਤਾਂ ਸਾਲ ਵਾਲੇ।
ਏ ਯਾਰ ਮੇਰੇ ਕਾਪੀ ਆ ਉਹ ਯਾਰ, ਤੁਸੀਂ ਬੇਇੱਜ਼ਤੀ ਕਰਦੇ ਆ ਯਾਰ।
ਭਾਜੀ ਇਹਨੇ ਕਲਮ ਤੋੜਤੀ ਬਾਅਦ ਚੋਂ, ਪੈਸੇ ਨਹੀਂ ਮਿਲੇ ਨਾ ਤਾਂ ਕਰਕੇ ਕਲਮ ਤੋੜੀ ਆ ਹੁਣ।
ਨਹੀਂ ਨਹੀਂ ਯਾਰ, ਉਹ ਨਹੀਂ ਯਾਰ, ਆਪਾਂ ਨਹੀਂ ਯਾਰ ਹੁਣ ਇਦਾਂ ਦੀ ਲੀ ਲੂ ਦੇ ਵਿੱਚ ਹੈਗਾ।
ਲੈ
ਹੁਣ ਤਾਂ ਕਿੱਦਾਂ ਯਾਰ, ਇੱਕ ਉਹ ਸੀਗਾ ਯਾਰ, ਮੈਨੂੰ ਚੇਤਾ ਭੁੱਲ ਗਿਆ।
ਹੂੰ।
ਕਹਿੰਦਾ ਕਹਿੰਦਾ ਜਾਂ ਪਤਾ ਨਹੀਂ ਜੋ ਵੀ ਕਹਿੰਦਾ ਅਗਲਾ ਕਹਿੰਦਾ ਯਾਰ, ਮੈਂ ਕਹਿੰਦਾ ਯਾਰ ਤੁਸੀਂ ਯਾਰ ਮੈਨੂੰ ਕਹੀ ਜਾਂਦੇ, ਮੈਂ ਇਕੱਲਾ ਕਹਿੰਦਾ, ਤੁਸੀਂ ਵੀ ਕਹਿੰਦੇ ਯਾਰ, ਤੂੰ ਕਹਿੰਦੇ।
ਕੌਣ ਕਹਿੰਦਾ ਭਾਜੀ? ਲਿਖਦਾ ਕੌਣ ਆ?
ਉਹ ਬਈ ਸਿਰੇ ਜਾਂਦੀ।
ਉਹ ਕੱਢ ਕਾਪੀ, ਮੈਂ ਯਾਰ ਅਗਲੀ ਮੈਂ ਕੱਢਦਾ ਦਸ ਮਿੰਟ ਯਾਰ। ਇਹ ਫਨੀ ਹੈ, ਦੂਜਾ ਪੋਡਕਾਸਟ ਆ ਜੀ ਇਹ, ਚੱਕ ਮਾ ਪੋਡਕਾਸਟ ਆ।
ਹਾਂ।
ਡੈਡੀ ਧਾਰ ਚੋਂਦਾ ਚੁੱਕੀ ਜਾਂਦਾ।
ਮੁੰਡਾ ਚੰਡੀਗੜ੍ਹੋਂ ਆਇਆ।
ਹੋ ਚੰਡੀਗੜ੍ਹ ਕਰੇ ਆਸ਼ਕੀ ਮੁੰਡਾ ਜੱਟਾਂ ਜਲੰਧਰੋਂ ਆ ਕੇ, ਚੰਡੀਗੜ੍ਹ ਕਰੇ ਆਸ਼ਕੀ ਮੁੰਡਾ ਜੱਟਾਂ ਜਲੰਧਰੋਂ ਆ ਕੇ। ਉਹ ਚੰਡੀਗੜ੍ਹ ਕਰੇ ਆਸ਼ਕੀ ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ। ਤਾਮਾ ਜਾਮਾ ਕਿੱਥੇ ਗਿਆ ਓਏ? ਜਸਵੀਰ ਕੁੜੇ, ਜਸਵੀਰ ਇੱਕ ਇੱਕ ਮਿੰਟ ਦੇ।
ਉਧਰੇ ਹੁਣੇ ਬੈਠੇ ਆ। ਮਿੰਦੇ ਨੂੰ ਪੰਪ ਦਿੰਦੀ ਹੋਣੀ ਆ। ਮਿੰਦੇ, ਤੂੰ ਵੀ ਕਿਉਂ ਲੱਗਾ ਆ ਹਰਾਮ ਜਾਦਿਆਂ ਨੂੰ? ਇਹਨਾਂ ਨੂੰ ਫੈਨ ਦੇ ਕੁੱਤਿਆਂ ਨੂੰ ਲਹੂ ਦਾ ਜਿਹੜਾ ਹੈ ਨਾ ਵੱਡਾ ਵੱਡਾ, ਇਹਦਾ ਪੂਰਾ ਹੈ ਨਾ ਵੱਢਣ ਵਾਲਾ ਆ।
ਛੋਟੇ ਨੂੰ ਵੀ ਨਾਲ ਵਿਗਾੜਿਆ ਕਹਿੰਦੀ ਹੁਣ।
ਉਹਨੂੰ ਵੀ ਵਿਗਾੜਿਆ ਪਿਆ ਨਾਲ।
ਮੈਂ ਤਾਂ ਹੀ ਨਹੀਂ ਜਾਂਦਾ ਸੀ। ਇੱਥੇ ਹੀ ਆ ਗੋਪੀ, ਉਹ ਵੀ ਆ, ਰਹਿਣ ਦੇ, ਉਹ ਵੀ
ਕੋਈ ਚੱਕਰ ਨਹੀਂ।
ਆਂਟੀ ਰਾਮ ਦੇ ਕੰਜਰ ਦੇ ਪੁੱਤ ਆਇਆ ਫਰ ਪਰਦੇ।
ਕਹਿੰਦੀ ਦੇਖੇ ਉਹ ਦੇਖਿਆ ਤਾਂ ਹੀ ਪਹੁੰਚਿਆ
ਉਹ ਚੰਡੀਗੜ੍ਹ ਕਰੇ ਆਸ਼ਕੀ ਮੁੰਡਾ ਜੱਟਾਂ ਮੈਂ ਜਲੰਧਰੋਂ ਆ ਕੇ
ਮੈਂ ਕਿਹਾ ਕੋਈ ਦੇਖਿਆ ਆ
ਕੋਈ ਸ਼ਰਮ ਕਰ ਲੈ, ਕੋਈ ਸ਼ਰਮ ਝੋਟੀ ਚੋ
ਲਿਓ।
ਵਧਾਈਆਂ ਛੋਟੀ ਸੀ।
ਬੀਬੀ ਚ- ਲੈ ਬੀਬੀ ਲੈ।
ਹਾਂ, ਮੇਰਾ ਦਾ।
ਮੈਂ ਪੈਰੀ ਹੱਥ
ਤੂੰ ਲਾ।
ਹਾਂ, ਤਾਂ ਸੁਪਨੇ ਹੋਇਆ ਫੋਟੋ ਕਿੰਨੇ ਦਿਨ ਹੋ ਗਏ। ਮੈਂ ਇੱਕ ਦਿਨ ਔਖੀ ਹੋ ਕੇ ਮੈਂ ਕਿਹਾ ਮਨੀ ਨਹੀਂ ਦੇਖਿਆ। ਹਮ, ਲੈ ਹੁਣ
ਨਹੀਂ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਹਾਨੂੰ ਹਿਆ ਨਹੀਂ ਆਉਂਦੀ?
ਦੇਖੀ,
ਆ ਦੇਖ ਲੈ,
ਲਾ ਲਾ
ਪਹਿਲਾਂ ਮੈਨੂੰ ਦੱਸੋ ਮੈਨੂੰ।
ਬਸ ਆ ਹੈ ਤਾਂ।
ਹੋਰ ਨਾ ਪਾਪਾ ਜੋ ਸ਼ੋਰ।
ਹਾਂ, ਲਾ ਜੀ ਰਾ।
ਨਹੀਂ ਕੱਲ ਦੇ ਗਏ ਹੋ ਆ ਤੁਸੀਂ?
ਕਹਿੰਦੀ ਹਟੀ, ਕਹਿੰਦੀ ਆਏ ਨਹੀਂ ਰਾਤ ਦੇ।
ਮੈਂ ਤਾਂ ਹੀ ਨਹੀਂ ਜਾਂਦਾ ਸੀ। ਤੁਹਾਨੂੰ ਮੈਂ ਕੀ ਕਿਹਾ ਸੀਗਾ? ਇਹ ਆਹ ਬੰਦਾ ਤੈਨੂੰ
ਹਾਂ ਮੈਂ ਗੋਪੀ ਤੇਰੀ
ਮੈਂ ਫਿਰ ਦੇਖੀ ਨਹੀਂ
ਪਤਾ ਨਾ,
ਬਹੁਤ ਗਲਤ ਗੱਲ ਵਾ,
ਕੋਈ ਸੀ।
ਇਹ
ਝੋਟੀ ਹਰਾਮ ਦੇ ਸੂਈਆ, ਤੈਨੂੰ ਪਤਾ ਨਹੀਂ ਸੀ ਕੱਚ ਹੋਣੀ ਆ।
ਤੇਰੇ ਸਿਰ ਦਾ ਸਾਈਂ ਇੱਥੇ ਸੀ।
ਨ- ਉਹ ਤੋਂ ਕਿੱਥੇ ਤੈਨੂੰ ਪਤਾ ਵਾ ਉਹ ਲੱਤਾਂ ਮਾਰਦੀ ਆ।
ਉਹ ਤੋਂ ਕਿਤੇ ਵਿਆਹ ਹੁੰਦਾ ਹੁਣ।
ਉਹ ਤਾਂ ਸਿਆਣਾ, ਉਹ ਕੱਲ ਦਾ ਜਵਾਕ ਆ, ਉਹ ਤਾਂ ਸਿਆਣਾ।
ਪਹਿਲਾਂ ਮੇਰੀ ਗੱਲ ਸੁਣੀ ਇੱਕ ਮਿੰਟ।
ਹਾਂ ਦੱਸ।
ਤੈਨੂੰ ਪਤਾ ਝੋਟੀ ਸੂਈਓ ਆ, ਤੈਨੂੰ ਪਤਾ ਤੇਰੀ ਗੜਬੀ ਹੁਣ ਚੱਕ ਕੇ ਮਾਰੀ ਮਾਰੀ ਸੀ ਕਿ ਨਹੀਂ ਮਾਰੀ ਸੀ ਪਹਿਲਾਂ?
ਕੀ ਹੋਇਆ? ਇਹ ਕਾਹਤੇ ਚੋਕਦੀ ਆ?
ਮਾਰੇ ਸੀ।
ਫੇਰ ਤੈਨੂੰ ਪਤਾ ਨਹੀਂ ਸੀ ਉਹ ਮੰਮੀ ਕਿੱਦਾਂ ਚੋਲਦੀ?
ਹੈ ਇਹ ਕਾਹਤੇ ਹੈ?
ਬੀਬੀ ਲੈ ਮਾਰ ਕੱਲ ਦੇ ਕੱਲ ਦਾ ਉਜੜਿਆ ਆ
ਕੀ ਹੋਇਆ?
ਮੈਂ ਕਿਹੜਾ, ਮੈਂ ਕੋ ਕੰਮੇ ਗਿਆ ਸੀ,
ਫਿਰਦਾ, ਕੱਲ ਦੇ ਫਿਰਦੇ ਆ ਲਫੰਗੇ ਆਂਗਣ।
ਫਿਰ ਕੇ ਆਏ ਆ?
ਆਹਾ
ਕੀ ਕਰਕੇ ਆਏ ਹੋ?
ਮੈਂ ਤਾਂ ਚੰਡੀਗੜ੍ਹ ਗਿਆ ਸੀ।
ਅੱਛਾ,
ਲੱਭ ਗਿਆ ਬੀਬੀ।
ਹੂੰ ਉਹ ਉੱਥੇ ਹਿਚਕੋ ਕਰਨ ਲੱਗ ਪਏ, ਹਿਚਕੋ ਕਰਦਿਆਂ ਨੂੰ ਟਾਈਮ ਲੱਗ ਗਿਆ।
ਦੱਸ ਕੇ ਜਾਈਦਾ ਪੁੱਤ। ਨਹੀਂ ਆ ਫਿਰ ਫਿਕਰ ਤਾਂ ਇਹ
ਇਹ ਥੋੜੀ ਕਿ ਇਹਦਾ ਵੀ ਚਪੇੜੋ ਚਪੇੜੀ ਹੋ ਗਈ ਯਾਰ, ਵਾਢੂ ਦਿਸ ਯਾਰ, ਚਪੇੜੋ ਚਪੇੜੀ ਜਿਹੜਾ ਹਿਸਾਬ ਨਾ
ਆਹੋ, ਨਹੀਂ ਫੋਨ ਕਰਿਆ ਕਰੋ, ਫਿਰ ਫਿਕਰ ਹੋ ਜਾਂਦਾ।
ਉਂਗਲ ਨਾ ਕਰਿਆ ਕਰ ਮੇਰੇ ਵੱਲ ਨੂੰ ਬੀਬੀ ਬੀਬੀ।
ਬਾਹਾਂ ਦਾ ਮਰੋੜੀ ਜਾ ਤੂੰ।
ਆ ਮਾਰ ਬੀਬੀ ਇਹਦੇ ਇੱਕ।
ਚੱਲ ਮੜ ਲਾਤੀ
ਹਾਂ ਬੀਬੀ ਮਾਰ
ਲਾ।
ਲਾਤੀ ਤੇਰੇ ਹਿੱਸੇ ਦੀ ਲਾਤੀ ਉਹਨੇ ਮੈਂ।
ਇੱਕ
ਆਹੋ, ਲਾਤੀ ਜਾ।
ਭਰਾਵੋ ਬੁੜੀ ਹੋਏ ਨੂੰ ਠੋਕਣ ਲੱਗ ਪਈ।
ਫੋਨ ਕਰੀਦਾ ਹੁੰਦਾ, ਫਿਕਰ
ਲੈ ਤੂੰ ਨਿਗਾ
ਹੁਣ ਮੇਰੇ ਠੋਕਦਾ ਨਹੀਂ, ਜਦੋਂ ਮੇਰੇ ਇੱਕ ਠੋਕ ਦਿੱਤੀ ਤੇ ਹੁਣ ਮੇਰੇ ਠੋਕਦਾ।
ਹੋਈਦਾ ਹੁੰਦਾ। ਨਹੀਂ ਫਿਰ ਮੈਂ ਪੁੱਛਦੀ ਹਟੀ ਆ, ਕਹਿੰਦੀ ਰਾਤ ਆਏ, ਤੈਨੂੰ ਵਿਸ਼ਵਾਸ ਪੈ ਜਾ ਫਿਰ। ਪਰ ਝੋਟੀ ਦੇਖ ਆਪਣੀ, ਹਟ ਬਾਂਹ ਮਰੋੜ ਦਊਂਗੀ।
ਉਹ ਬੀਬੀ ਉਹ ਵੀ ਤਾਂ
ਕੋਈ ਕੀ ਜਾਨ ਡੰਡਾ ਆ ਮੇਰੇ ਕੋਲ, ਆ ਦੇਖਿਆ ਗੁੱਟ ਮਰੋੜ ਦਿੱਤਾ।
ਕੋਟ ਮੁੜ ਗਿਆ ਔਰ
ਆਹੋ ਫਿਰ
ਮੈਂ ਬੀਬੀ ਉਦਾਂ ਹੀ ਕਰਦਾ ਆ।
ਆ ਦੇ
ਚੱਲ ਤੂੰ ਵੀ ਐ ਮੈਨੂੰ ਚਾਂਬਲੀ ਆ। ਚੱਲ ਜਾ ਫਿਰ, ਝੋਟੀ
ਲੈ ਤਾਂ ਤਾਂ ਤੂੰ
ਆ ਲੈ ਮੁੜ
ਦੇਖ ਤੈਨੂੰ ਜਾ ਕੇ।
ਦੁੱਧ ਨਾ
ਗਿਆ ਮੁੰਡੇ ਤੋਂ
ਆ
ਡੋਲ ਦੇਈ।
ਚੋੜੀਆਂ ਚੋਰੀ ਹੁੜੀਆ ਮੁੜ ਗਿਆ।
ਪਾਪਾ ਤੇਰਾ ਸਿਰ ਮੁੜ ਗਿਆ ਨਾਲੇ ਹਰਾਮ ਦੇ ਦਾ।
ਨਾ ਬਸ
ਕੁੱਤਾ ਨਾ ਹੋਵੇ ਤਾਂ।
ਜਾ ਫੇ ਪਰੇ ਹੁਣ ਇਹਦੇ ਕੋਲ ਤੂੰ ਵੀ ਚੱਜਦਾ ਨਹੀਂ ਹੈ।
ਆ
ਨਹੀਂ ਨਹੀਂ ਵੀ ਬੀਬੀ ਕੱਲ ਦੇ ਗਏ ਹੋ, ਕੱਲ ਦੇ ਗਏ ਹੋ, ਇਹਨੂੰ ਪਤਾ ਝੋਟੀ ਸੂਈਓ ਆ।
ਛਿੱਤਰ ਖਾਣ ਤੇ ਆ। ਨਹੀਂ ਆ, ਫਿਕਰ ਲੱਗ ਜਾਂਦਾ ਹੈ, ਸਮੇਂ ਨਹੀਂ ਪੁੱਤ।
ਫਿਕਰ ਹੀ ਹੈ ਨਹੀਂ ਇਹਨਾਂ ਨੂੰ।
ਉਹ ਤੇਰੀ ਮੈਸ ਰੈਂਕ ਕਿੱਥੇ ਹੀ ਸੀ?
ਆ ਉੱਚਾ ਕਹਿੰਦਾ ਫੋਨ ਕਰੀਦਾ ਹੁੰਦਾ ਜਿੱਥੇ ਹੋ ਤੁਸੀਂ।
ਲਗਾ ਲਾ ਕੰਮ ਕਰਿਆ ਕਰ ਤੂੰ, ਡਾਂਗ ਵਾ ਬੀਬੀ ਦੇ ਹੱਥ 'ਚ ਇਹੀ ਬਣਾਉਣੀ ਆ ਮੈਂ।
ਆ ਜਾ, ਤੂੰ ਹੱਥ ਲਾ ਕੇ ਦੇਖ।
ਮੈਂ ਤੂੰ ਕੋਈ ਕਰੂੰਗਾ।
ਜਾ ਹੁਣ ਜਾ ਫੇ ਹੋ।
ਮੈਂ ਬਹੁਤ ਕੁਛ
ਬੀਬੀ ਕਰਦੀ ਆ ਮੇਰੇ ਬਰੋਬਰ ਮਾਰਦੀ ਆ, ਨਹੀਂ ਤੇ ਤੂੰ ਮੇਰੇ ਹੱਥੋਂ ਹੈ ਨਹੀਂ ਜਿੰਨੀ ਤੇਰਾ ਮਾਰਦੀ।
ਆ ਆ ਨਾ ਸੀ ਨਾਲ ਆ ਵੀ ਨਾਲੇ ਆ। ਇਹਦੇ ਨਹੀਂ ਠੋਕਦੀ।
ਮੈਂ ਤਾਂ ਜਾਂਦਾ ਨਹੀਂ ਸੀ।
ਆਹੋ ਫੇ ਤੂੰ ਕਮਲਾ ਮਗਰ ਲੱਗ ਜਾਂਦਾ।
ਹੋਰ ਕਾ, ਮੈਂ ਤਾਂ ਕੰਮ ਵਾਲਾ ਬੰਦਾ, ਇਹ ਵਿਗਾੜਦਾ ਮੈਨੂੰ ਆ, ਮੈਨੂੰ ਅਕਲ ਨਹੀਂ।
ਆਹੋ ਫੇ ਤੈਨੂੰ ਅਕਲ ਨਹੀਂ ਤੈਨੂੰ। ਉਹ ਚੁਸਤ ਵਾਸਤੇ ਤੇਰੇ ਛਿੱਤਰ ਲਵਾਉਣ ਦਾ। ਚੱਲ ਝੋਟੀ ਦੇਖ, ਸੱਪ ਚੁੱਪੀ ਦੇ ਆਪਣੀ ਨੂੰ। ਆਹੋ ਆ ਬਹੁਤ ਮੋਟਾ ਹੋ ਗਿਆ ਬਸ ਹੁਣ ਹੁਣ ਝੋਟੀ ਦਾ ਪੀਆ ਕਰਨਾ। ਚੱਲ ਬਾਂਹ ਤੇ ਐਵੇਂ ਲੱਗੇ। ਚੱਲ ਬਸ ਕੰਮ ਕਰੋ ਪੁੱਤ।
ਆਹ ਦੇਖ, ਬੀਬੀ ਨੂੰ ਮੰਮੀ ਬੁਲਾਉਂਦੀ ਸੁਣਦੀ ਨਹੀਂ ਤੇਰੀ।
ਹਾਂ ਵਧੀਆ ਮੋਟਾ ਹੋ ਗਿਆ ਹੁਣ, ਟਾਈਮ ਹੋਣਾ ਹੀ ਹੈ ਮੋਟੇ ਹੋਣ ਦਾ।
ਨਾ।
ਆਹ।